ਵੀਡੀਓ ਨੂੰ
ਕਰਤੀ।
ਆ ਜਾ ਵੀ ਬਬਲੀ ਉਰੇ।
ਹਾਂਜੀ,
ਹੈਲੋ,
ਚੱਲਦੀ ਆ।
ਜਲਦੀ।
ਮੈਂ ਫੜੀ।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿੰਨੇ ਦੂਰੋਂ ਨੇੜਿਓਂ ਮੇਰੇ ਵੀਰ ਆਏ ਨੇ, ਪਹੁੰਚੇ ਨੇ ਬੱਕਰੀਆਂ ਵਾਲੇ ਪਿੰਡ ਪੂਹਲਾ ਦੀ ਮੰਡੀ ਦੇ ਵਿੱਚ ਤੇ ਨਥਾਣਾ ਪੂਹਲਾ, ਨਥਾਣਾ ਬਾਈ ਦਾ ਜੀ,
ਹਾਂਜੀ ਹਾਂਜੀ।
ਪੂਲਾ ਨਾਲ
ਜ਼ਿਲ੍ਹਾ ਜੀ ਕਿਹੜਾ?
ਬਠਿੰਡਾ ਜੀ।
ਬਠਿੰਡਾ ਜੀ।
ਬਠਿੰਡਾ।
ਜ਼ਿਲ੍ਹਾ ਬਠਿੰਡਾ ਜੀ, ਤੇ ਤਹਿਸੀਲ ਕਿਹੜੀ ਜੀ?
ਨਥਾਣਾ ਜੀ, ਨਥਾਣਾ।
ਨਥਾਣ ਜੀ।
ਆ ਜਾ ਵੀਰੇ ਨੇੜੇ ਕਰ।
ਤੇ ਮੈਂ ਸਾਰੇ ਮੇਰੇ ਬਾਈਆਂ ਨੂੰ ਹੱਥ ਬੰਨ੍ਹ ਕੇ ਸਤਿ ਸ੍ਰੀ ਅਕਾਲ ਬੁਲਾਉਣਾ ਜੀ, ਜਿੰਨੇ ਦੂਰੋਂ ਨੇੜੇ ਪਹੁੰਚੇ ਨੇ, ਵਪਾਰੀ ਵਰਗ ਤੇ ਪਾਲੀ ਲੈਣ ਵਾਲੇ ਤੇ ਵੇਚਣ ਵਾਲਿਆਂ ਨੂੰ ਸਾਰਿਆਂ ਨੂੰ ਹੱਥ ਬੰਨ੍ਹ ਕੇ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਜੀ ਬਬਲੀ, ਠੀਕ ਹੋ?
ਬਾਈ ਵਧੀਆ ਜੀ, ਤੁਸੀਂ ਦੱਸੋ?
ਆ ਪਹੁੰਚੇ ਜੀ ਮੰਡੀ, ਕੀ ਲੈ ਕੇ ਆਏ ਹੋ ਜੀ?
ਹਾਂਜੀ ਹਾਂਜੀ, ਪਹੁੰਚ ਗਏ ਜੀ। ਅਸੀਂ ਬੱਕਰੀਆਂ ਲੈ ਕੇ ਆਏ ਸਤਾਰਾਂ ਅਠਾਰਾਂ ਤੇ ਆਹ ਪਿੱਛੇ ਖੜੀਆਂ ਬੱਕਰੀਆਂ, ਦਿਖਾ ਦਿਓ।
ਅੱਛਾ ਜੀ, ਅੱਛਾ ਜੀ, ਆਹ ਤੁਹਾਡੀਆਂ ਨੇ?
ਹਾਂਜੀ, ਕੈਮਰਾ ਦਿਖਾ ਦਿਓ। ਹਾਂਜੀ ਹਾਂਜੀ ਹਾਂਜੀ।
ਬਹੁਤ ਵਧੀਆ ਬੱਕਰੀਆਂ ਨੇ ਜੀ ਬਾਈ ਦੀਆਂ।
ਆਪਣੀ ਨਹੀਂ ਬੱਕਰੀਆਂ, ਵੱਡਾ ਸਾਨੀ ਵੀ ਆਪਣਾ ਬਰੀਡਰ ਬੱਕਰੀਆਂ ਆਪਣਾ ਜੀ।
ਅੱਛਾ ਜੀ, ਅੱਛਾ ਜੀ, ਆਹ ਡੱਬਾ ਬਰੀਡਰ ਵੀ ਤੁਹਾਡਾ ਜੀ?
ਉਧਰ ਘੇਰੀ ਬੱਕਰੀਆਂ। ਹਾਂ ਹਾਂਜੀ, ਆਪਣਾ ਜੀ।
ਉਰਾਂ ਕਰੋ ਜੀ ਕੱਲੀ ਕੱਲੀ ਬੱਕਰੀ। ਬਹੁਤ ਵਧੀਆ ਬਬਲੀ ਬਾਈ ਫਤਿਹ ਸਿੰਘ ਚੱਕ ਵਾਲਾ, ਬਬਲੀ ਪਿੰਡ ਫਤਿਹ ਸਿੰਘ ਚੱਕ ਆ ਜੀ।
ਲਿਆ ਹੋਰ ਉਹ ਕਾਲੀਆਂ ਬੱਕਰੀਆਂ ਲੈ ਕੇ ਆਈ। ਹਾਂਜੀ, ਫਤਿਹ ਸਿੰਘ
ਇਹ ਹਰ ਮੰਡੀ ਦਾ ਰਾਜਾ ਹੈ ਜੀ, ਹਰ ਮੰਡੀਆਂ ਤੇ ਆਉਂਦਾ ਹੈ, ਹਰ ਮੰਡੀਆਂ ਦੇ ਉੱਤੇ ਮੇਲੇ ਲਾਉਂਦਾ ਹੈ ਤੇ ਚੰਗੇ ਤੋਂ ਚੰਗੇ ਪਸ਼ੂ ਲੈ ਕੇ ਆਉਂਦਾ ਹੈ। ਹਰ ਮੇਲੇ ਤੇ ਮੇਰਾ ਬਾਈ ਮੈਨੂੰ ਜ਼ਰੂਰ ਮਿਲਦਾ ਭੱਜ ਕੇ, ਐਡਾ ਪਿਆਰ ਕਰਦਾ ਆਪਣਾ, ਆਪਦੇ ਸਕੇ ਭਾਈ ਨਾਲੋਂ ਵੀ ਵੱਧ ਜੀ। ਹਾਂ, ਤੇ ਸੋਹਣੇ ਤੋਂ ਸੋਹਣੀਆਂ ਬੱਕਰੀਆਂ ਲੈ ਕੇ ਆਉਂਦਾ। ਗਾਹਾਂ ਕਰੋ ਜੀ ਇਹਨੂੰ, ਪਿੱਛੋਂ ਬਣਾ ਸਾਰੀ ਆਲੇ ਦੁਆਲੇ,
ਹਾਂ,
ਮੂਹਰੋਂ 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 ਖੜ ਜਾ ਬਾਈ ਮਾੜੀ ਜੀ, ਬੱਕਰੀ ਦੀ ਬਣਾ ਲਈਏ ਅਸੀਂ।
ਵਧੀਆ ਵਧੀਆ, ਸਾਰਾ ਹਿੱਸਿਆਂ ਚ ਬਾਈ।
ਬੱਕਰੀ ਦੀ ਚੰਗੀ ਸਿੰਗੀ ਤੇ ਚੰਗਾ ਨਕੌੜਾ, ਚੰਗੀ ਕੰਨਾਂ ਤੋਂ ਤੇ ਲਾਲ ਅੱਖ ਦੀ ਪਿਓਰ ਬੀਟਲ, ਚੰਗੀ ਬੱਕਰੀ, ਪੂਰੀ ਲਮੇਟ ਚ ਜੀ, ਚੌਕਣਾ ਪਿੰਡਾ ਤੇ ਲੱਤਾਂ ਵੀ ਵਧੀਆ ਮੋਟੀਆਂ ਨੇ ਕੱਟੇ ਵਾਂਗੂ, ਅੱਗਾ ਪਿੱਛਾ ਤੇ ਥਣ ਥੁਣ ਪੂਰਾ ਮੋਟਾ ਹੈ ਜੀ ਬੱਕਰੀ ਦਾ। ਵਧੀਆ ਕੁਆਲਿਟੀ ਦੀ ਬੱਕਰੀ ਆ, ਪਿੱਛੋਂ ਮਾਰੀ ਬਈ।
ਕਾਲੀ ਬੱਕਰੀ ਲੈ ਕੇ ਪਰ
ਕਾਲੀ ਬੱਕਰੀ ਪਿਓਰ ਬੀਟਲ।
ਉਹ ਪਰੇ ਬੈਠੇ।
ਆ ਬੋਕ ਦਿਖਾਈ ਬਾਈ ਤੇਰਾ ਕੈ ਦੰਦ ਆ ਜੀ?
ਹਾਂਜੀ ਹਾਂਜੀ। ਇਹ ਹੋ ਗਿਆ ਛਿੱਗਾ ਹੋ ਗਿਆ, ਛਿੱਗਾ ਹੋ ਗਿਆ ਜੀ।
ਪੂਰਾ ਕਰੀ ਬਈ ਬੜੇ ਆ ਚੱਕ ਤਾਂ ਹਮੂਥਾ
ਇਹ ਪੂਰੀ ਕਰੀ ਖੜਾ, ਪੂਰੇ ਕਰ ਗਿਆ ਜੀ ਪੂਰੇ।
ਪੂਰਾ ਅੱਠ ਦੰਦ ਪਲੈਸ ਹੈ ਜੀ।
ਹਾਂ ਬਸ
ਹਾਂ, ਕਾਲਾ ਡੱਬਾ ਬੀਟਲ ਬੱਕਰਾ ਪਿਓਰ ਬਾਈ ਬਬਲੀ ਦਾ। ਕੈ ਸਾਲ ਦਾ ਹੋ ਗਿਆ ਜੀ?
ਇਹ ਜੀ ਪੂਰਾ ਜਵਾਨ ਹੋ ਗਿਆ ਜੀ।
ਅੱਛਾ, ਪੂਰਾ ਜਵਾਨੀ ਚ ਹੈ।
ਹਾਂ, ਪੂਰਾ ਜਵਾਨੀ ਚ ਹੁਣ ਜੀ, ਸਾਰੇ ਦੰਦ ਪੂਰੇ ਪ੍ਰੈਸ ਕਰ ਗਏ।
ਬੱਕਰੀਆਂ ਬੁੱਕਰੀਆਂ ਪੂਰੀਆਂ ਹਰੀਆਂ ਕਰਦਾ ਹੈ।
ਹਾਂਜੀ ਹਾਂ, ਪਹਿਲੀ ਝੋਲ ਨਹੀਂ ਜੀ, ਊਂ ਹੀ ਲੈ ਕੇ ਆਇਆ, ਪਹਿਲੀ ਝੋਲੀ ਲੈ ਕੇ।
ਵੇਚਣ ਵਾਸਤੇ ਹੈ ਜੀ, ਸ਼ੌਂਕ ਵਜੋਂ ਵੀ ਮੇਲਾ ਦਿਖਾ ਲਈਏ।
ਹਾਂਜੀ, ਸ਼ੌਂਕ ਵਾਜੋਂ ਘਰੇ। ਹਾਂਜੀ, ਇਹਦਾ ਘਰੇ ਹੀ ਬਸ ਰੱਖਣਾ ਜੀ ਬਰੀਡਰ।
ਬਹੁਤ ਵਧੀਆ ਨਸਲ ਹੈ ਜੀ।
ਹਾਂਜੀ,
ਉਹਨਾਂ ਘਰੋਂ ਇਹਨੂੰ ਵਾਲੇ ਦਿਨ ਉਹਦੀ ਵੀਡੀਓ ਬਣਾਈਏ ਸਮਾਰ ਕੇ, ਕਿਉਂ ਆਪਾਂ ਨੇ ਵੀਡੀਓ 'ਚ ਭੇਜਣਾ ਇਹ ਬਾਹਰ।
ਉਹ ਪਰਲੀ ਜੇ ਕੋਈ ਚੰਗੇ ਪੈਸਿਆਂ ਵਾਲਾ ਟੱਕਰ ਗਿਆ, ਵੇਚ ਵੀ ਦੇਵਾਂਗੇ ਜੀ।
ਚਲੋ ਜੀ, ਉਹ ਵੱਖਰੀ ਗੱਲ ਹੈ। ਹੋਰ ਦਿਖਾਓ ਜੀ ਕੋਈ ਵਧੀਆ ਨਸਲ ਦੀਆਂ ਬੱਕਰੀਆਂ।
ਦਿਖਾ ਨਿੰਦਰ।
ਬੱਕਰੀ ਇਹ ਵੀ ਬੱਕਰੀ ਬਾਈ ਦੀ ਬਹੁਤ ਸੋਹਣੀ ਹੈ ਜੀ। ਕੰਨਾਂ ਕੁੰਨਾਂ ਦੀ ਪੂਰੀ ਲੈਂਥ ਲੰਬੀ ਹੈ, ਸਤਾਰਾਂ ਇੰਚ ਕੰਨ ਪੂਰੇ ਲੰਬੇ ਨੇ ਤੇ ਅੱਠ ਦੰਦ ਪਲੱਸ ਹੋਣੀ ਜੀ ਇਹ ਵੀ।
ਹਾਂਜੀ, ਅੱਠ ਦੰਦ ਜੀ ਫਿਰ।
ਅੱਛਾ ਜੀ, ਤਿੰਨ ਬੱਚੇ ਜੀ।
ਇਹਦੇ ਮਗਰ ਤਿੰਨ ਬੱਚੇ ਸੀਗੇ ਜੀ, ਉਹ ਸੇਲ ਹੋ ਗਏ ਜੀ। ਹਾਂ,
ਅੱਛਾ ਜੀ, ਅੱਛਾ। ਬਹੁਤ ਵਧੀਆ ਬੱਕਰੀ ਹੈ ਮੇਰੇ ਬਾਈ ਦੀ, ਥਣਾ ਥੁਣਾ ਤੋਂ ਬਹੁਤ ਵਧੀਆ ਤੇ ਮੋਟੀ ਧਾਰ ਹੈ ਪੂਰੀ ਮੱਕੀ ਦੇ ਦਾਣੇ ਵਾਂਗੂ। ਗੱਬਣ ਹੈ ਜੀ?
ਇਹ ਹਾਂ ਜੀ, ਟੱਪਿਆ ਹੋਇਆ ਬੱਕਰਾ, ਬਸ ਮਹੀਨਾ ਕੁ ਹੋ ਗਿਆ ਜੀ, ਮਹੀਨਾ ਮਹੀਨਾ ਕੁ ਟੱਪ ਗਿਆ।
ਗੱਬਣ ਬੱਕਰੀ ਹੈ ਜੀ, ਬਹੁਤ ਵਧੀਆ ਬੀਟਲ ਹੈ ਇਹ ਵੀ ਪਿਓਰ। ਹੋਰ ਦਿਖਾਓ ਜੀ ਕੋਈ। ਇਹ ਸੂਈ ਹੋਈ ਹੈ ਜੀ? ਹੜ।
ਇਹ ਨਹੀਂ ਸੂਈ ਹੋਈ ਜੀ, ਬੱਚ- ਤੋਕੜ ਜੀ ਆ ਬੱਚੇ।
ਅੱਛਾ, ਦੁੱਧ ਦਿੰਦੀ ਹੈ ਜੀ।
ਹਾਂ, ਤੋਕੜ ਜੀ ਆ ਬਸ।
ਕੈ ਸੂਏ ਹੋ ਗਈ ਜੀ ਇਹ?
ਇਹ ਹੋਊਗੀ ਤੀਜੇ ਸੂਏ ਜੀ, ਚੌਥਾ ਹੁਣ ਸੂਗੀ।
ਹੈ ਤੀਜੇ ਸੂਏ, ਬੱਚਾ ਕੋਈ ਨਹੀਂ ਨਾ।
ਬੱਚਾ ਕੋਈ ਨਹੀਂ, ਬੱਚੇ ਵੇਚਤੇ ਜੀ ਘਰੇ।
ਗੱਬਣ ਹੈ?
ਨਹੀਂ ਜੀ, ਗੱਭਣ ਹੈਗੀ ਆ, ਹੈਗੀ ਆ ਗੱਭਣ।
ਗੱਬਣ ਹੈਗੀ।
ਹਾਂ, ਡੇਢ ਕੁ ਮਹੀਨੇ ਦੀ ਗੱਭਣ ਹੋਊਗੀ ਪੱਕਾ।
ਕੈ ਮਹੀਨਿਆਂ ਦੀ ਜੀ? ਡੇਢ ਮਹੀਨੇ।
ਹਾਂ, ਦੁੱਧ ਘਟ ਗਈ ਨਾ।
ਦੁੱਧ ਕਿੰਨਾ ਜੀ? ਸਿੰਗੀ ਬਹੁਤ ਸੋਹਣੀ ਆ ਬੱਕਰੀ ਇਹ ਵੀ, ਬਹੁਤ ਬਾਈ ਦੀ ਕੰਮ ਦੀ ਹੈ ਤੇ ਸਾਰੀਆਂ ਊਂ ਤਾਂ ਮਤਲਬ ਬੱਕਰੀਆਂ ਚੰਗੀ ਰੱਖਦਾ ਇਹ ਪਹਿਲੇ ਦਿਨੋਂ। ਕੰਨਾਂ ਦੀਆਂ ਮੂੰਹਾਂ ਦੀਆਂ ਬਹੁਤ ਸੁਨੱਖੀਆਂ ਨੇ। ਬਾਕੀ ਆ ਗਾਨੀਆਂ ਕਿੱਥੋਂ ਕਰਵਾ ਕੇ ਲਿਆਉਣਾ ਨੇ ਬਾਈ ਇਹ?
ਗਾਨੀਆਂ ਦਾ ਜੀ ਇੱਥੋਂ ਮੇਲੇ ਮੂਲੇ ਤੋਂ ਲੈ ਲੈਂਦੇ ਆ, ਹਰ ਮੇਲੇ ਤੁਹਾਨੂੰ ਪਤਾ ਹੀ ਹੈ ਜੀ ਕਿੱਥੋਂ।
ਆਹ ਘੋਗੇ
ਹਾਂਜੀ,
ਇਹ ਤਾਂ ਪੁਰਾਣੇ ਪਟੇ ਜੀ।
ਇਹਨਾਂ ਬਾਰੇ ਵੀ ਬਾਈ ਬਬਲੀ ਨੂੰ ਪਤਾ ਹੋਣਾ ਵੀ ਕੌਣ ਲਿਆਇਆ ਸੀ।
ਇਹ ਤਾਂ ਬਾਈ ਯਾਰ ਆਪ ਹੀ ਬਣਾਏ ਸੀ ਘਰੇ, ਪਹਿਲਾਂ ਦੇ ਪਏ ਆ ਬਣਾਏ।
ਇਹ ਤਾਂ ਬਸ ਘਰੇ ਹੀ ਪਹਿਲਾਂ ਫੁੱਲਾਂ ਦੀ ਬਣਾਏ ਹੋਏ ਆ ਜੀ।
ਬਾਈ ਕਿਸੇ ਨੂੰ ਇਹਨਾਂ ਬਾਰੇ ਨਹੀਂ ਪਤਾ, ਬਸ ਮੈਨੂੰ ਘੋਗੇ ਦੇਖ ਕੇ ਬੰਦੇ ਦੀ ਯਾਦ ਆ ਗਈ। ਮੇਰਾ ਬਾਈ ਲਲਤੋਂ ਵਾਲਾ ਰੋਡਾ ਹੁੰਦਾ ਸੀ ਛਪਾਰ ਮੇਲਿਆਂ ਦੇ ਵਿੱਚ, ਅਸੀਂ ਛੋਟੇ ਛੋਟੇ ਦੀ ਛਾਨੀ ਭਰਦੇ ਹੁੰਦੇ।
ਹੂੰ ਹੂੰ
ਬਹੁਤ ਵਧੀਆ ਬੰਦਾ ਸੀ, ਇਨਸਾਨ ਸੀ, ਕਾਲੀ ਪੱਗ ਬੰਨ ਕੇ ਰੱਖਦਾ ਸੀ। ਉਹ ਅੱਜ ਰੱਬ ਨੂੰ ਪਿਆਰਾ ਹੋ ਗਿਆ। ਉਹ ਰਾਜਸਥਾਨ ਉਹਦਾ ਬਾਪ ਜਾਂਦਾ ਹੁੰਦਾ ਰੋਡੇ ਦਾ ਨਾਰਨੋਲੀਆਂ ਬੱਕਰੀਆਂ ਲੈਣ।
ਠੀਕ ਹੈ ਜੀ,
ਇਹ ਘੋਗੇ ਦਾ ਬਾਪ ਲੈ ਕੇ ਆਇਆ ਸੀ ਜੀ ਰਾਜਸਥਾਨ ਨੂੰ।
ਠੀਕ ਹੈ,
ਫੇਰ ਆਪਣੇ ਪੰਜਾਬ ਦੇ ਕਾਰੀਗਰ ਇਹ ਘੋਗਿਆਂ ਦੀਆਂ ਗਾਨੀਆਂ ਬਣਾਉਣ ਲੱਗੇ ਤੇ।
ਠੀਕ ਹੈ ਜੀ, ਠੀਕ ਹੈ,
ਅੱਜ ਤੋਂ ਮੈਂ ਪੱਚੀ ਸਾਲ ਪਹਿਲਾਂ ਦੀ ਗੱਲ ਕਰਦਾ, ਪੰਜਾਹ ਸਾਲ ਹੋ ਗਏ ਮੈਨੂੰ ਬੱਕਰੀਆਂ ਚਾਰਦੇ ਨੂੰ। ਉਮਰ ਲਕੋ ਬੰਦਾ ਮੈਂ, ਉਮਰ ਮੇਰੀ ਬਹੁਤ ਹੈ, ਕਿਸੇ ਇਨਸਾਨ ਨੂੰ ਪਤਾ ਹੋਵੇ ਜੇ।
ਠੀਕ ਹੈ ਜੀ, ਠੀਕ ਹੈ।
ਚਲੋ ਜੀ, ਬਹੁਤ ਵਧੀਆ ਘੋਗਿਆਂ ਵਾਲੀਆਂ ਬੱਕਰੀਆਂ ਦੇ ਗਾਨੀਆਂ ਪਾਈਆਂ ਹੋਈਆਂ ਨੇ ਮੇਰੇ ਬਾਈ ਬਬਲੀ ਦੀਆਂ, ਸਜਾ ਵਜਾ ਕੇ ਰੱਖਦਾ ਹੈ। ਬਹੁਤ ਵਧੀਆ ਬੱਕਰੀ ਇਹ ਵੀ ਬਾਈ, ਥਣ ਥੁਣ ਦੀ ਬਹੁਤ ਵਧੀਆ ਸਾਫ਼ ਹੈ। ਇਹ ਪਿਓਰ ਚੀਨੀ ਬੱਕਰੀ ਹੈ ਜੀ, ਚਿੱਟੀ ਡੱਬੀ, ਵਧੀਆ ਨਸਲਦਾਰ ਬੱਕਰੀ ਆ। ਪਾ ਦਿਓ ਜੀ ਝੋਲਾ। ਸਾਰੇ ਕੈ ਪਸ਼ੂ ਲੈ ਕੇ ਆਓ ਬਬਲੀ ਜੀ?
ਇਹ ਹੋਣਗੇ ਜੀ ਬਾਰਾਂ ਤੇਰਾਂ, ਬਸ ਗਿਣੇ ਹੈ ਨਹੀਂ ਜੀ।
ਹਾਂ, ਗਿਆਰਾਂ ਕੁ ਹੋਣਗੀਆਂ ਜੀ ਸਣੇ ਬੋਕ।
ਹਾਂ ਹਾਂਜੀ, ਗਿਆਰਾਂ ਕੁ ਹੋਣਗੇ।
ਹਾਂ, ਸਣੇ ਬੋਕ ਗਿਆਰਾਂ ਨੇ ਜੀ ਤੇ ਬਾਰ੍ਹਵਾਂ ਉਹ ਬਰਬਰਾ ਤੁਹਾਡਾ ਜੀ।
ਹਾਂਜੀ, ਬਰਬਰ ਆਪਣਾ ਜੀ।
ਵਾਹ ਜੀ ਵਾਹ, ਧੰਨਵਾਦ ਮੇਰੇ ਬਾਈ ਬਬਲੀ ਦੇ ਤੇ ਇਹਨਾਂ ਦੇ ਮੇਲੇ ਦੇ ਵਿੱਚ ਬੱਕਰੀਆਂ ਲਿਆਉਣ ਦੇ ਬਹੁਤ ਬਹੁਤ ਧੰਨਵਾਦ ਆ। ਮੈਂ ਹਰ ਮੇਲਾ ਦੇਖਦੇ ਨੇ, ਮੇਲਿਆਂ ਦੀ ਸ਼ਾਨ ਹੈ ਮੇਰਾ ਬਾਈ ਬਬਲੀ। ਚੰਗਾ ਜੀ, ਸਤਿ ਸ੍ਰੀ ਅਕਾਲ।
ਜੀ ਸਤਿ ਸ਼੍ਰੀ ਅਕਾਲ ਬਾਈ।